ਕੀ ਲੱਗਦਾ, ਪੰਜਾਬ ਸਰਕਾਰ ਤਾਂ ਅ, ਯੁੱਧ ਨਸ਼ਿਆਂ ਵਿਰੁੱਧ ਚਲਾਈ ਫਿਰਦੀ ਹੈ, ਪਰ ਉਹਨਾਂ ਦੀ ਆਪਣੀ ਜਿਹੜੀ ਪੁਲਿਸ ਫੜਨ ਵਾਲੀ ਹੈ, ਉਹੀ ਖੁਦ ਨਸ਼ਾ ਵੇਚ ਰਹੀ ਹੈ।
ਬੜੇ ਲੰਬੇ ਚੌੜੇ ਝੂਠੇ ਵਾਅਦੇ ਦਿੱਲੀ ਦੇ ਕੇਜਰੀਵਾਲ ਨੇ ਪੰਜਾਬ ਦੇ ਭਗਵੰਤ ਮਾਨ ਨੂੰ ਨਾਲ ਲੈ ਕੇ ਲੋਕਾਂ ਦੇ ਨਾਲ ਕੀਤੇ ਕਿ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ ਤਿੰਨ ਸਾਲ ਕੁੰਭਕਰਨੀ ਨੀਂਦ 'ਚ ਸੌਣ ਤੋਂ ਬਾਅਦ, ਕਿ ਸਭ ਤੋਂ ਪਹਿਲਾਂ ਗਿਣਤੀ ਪੰਜਾਬ ਪੁਲਿਸ ਦੇ ਵਿੱਚ ਨਸ਼ਾ ਕਰਨ ਵਾਲਿਆਂ ਦੀ ਔਰ ਨਸ਼ਾ ਵੇਚਣ ਵਾਲਿਆਂ ਦੀ ਕੀਤੀ ਜਾਵੇ, ਕਿਉਂਕਿ ਵੱਡਾ ਹੱਥ ਨਸ਼ਾ ਵਿਕਾਉਣ ਦੇ ਵਿੱਚ ਪੰਜਾਬ ਪੁਲਿਸ ਦਾ ਹੈਗਾ। ਨਸ਼ਾ ਜਿਹੜਾ ਪੰਜਾਬ ਦੇ ਵਿੱਚ ਬਹੁਤ ਵੱਡਾ ਮੁੱਦਾ ਹੈ, ਕੱਲਾ ਸਲੋਗਨ ਦੇਣ ਦੇ ਨਾਲ ਨਸ਼ਾ ਬੰਦ ਨਹੀਂ ਹੋਣਾ। ਅਗਰ ਇਸ ਜਗ੍ਹਾ ਦੇ ਚਾਰ ਪੰਜ ਕਿਲੋਮੀਟਰ ਦੇ ਦਾਇਰੇ ਨੂੰ ਦੇਖਿਆ ਜਾਵੇ, ਨਸ਼ਾ ਤਾਂ ਇਸ ਇਲਾਕੇ 'ਚ ਹੀ ਬਹੁਤ ਹੈ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਬਹੁਤ ਹੈ। ਲੇਕਿਨ ਸਰਕਾਰ ਦੀ ਨੀਅਤ ਕਿਤੇ ਵੀ ਸਾਫ਼ ਨਹੀਂ ਹੈ। ਜੇ ਸਰਕਾਰ ਦੀ ਨੀਅਤ ਸਾਫ਼ ਨਹੀਂ ਹੈ ਤੇ ਇਕੱਲੇ ਸਲੋਗਨ ਰਹਿ ਜਾਣੇ ਆ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਵੀ ਅੱਗੇ ਵਧੇਗੀ। ਨਿਸ਼ਚਿਤ ਤੌਰ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਪਰਚਮ ਪੰਜਾਬ ਦੇ ਵਿੱਚ ਲਹਿਰਾਊਗਾ।
ਪਰ ਜੋ ਬੀਤੇ ਦਿਨੀ ਗ੍ਰਹਿ ਮੰਤਰੀ ਸਾਹਿਬ ਦਾ ਬਿਆਨ ਆਇਆ ਕਿ ਇੱਕ ਪੰਜਾਬ ਦੇ ਵਿੱਚ ਭਿੰਡਰਾਂ ਵਾਲਾ ਬਣਨਾ ਚਾਹੁੰਦਾ ਸੀ ਤੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠਾ।
ਭਿੰਡਰਾਂ ਵਾਲੇ ਦੀ ਸੋਚ ਨੂੰ ਕੁਝ ਜਥੇਬੰਦੀਆਂ ਵੱਲੋਂ, ਕੁਝ ਜਿਹੜੇ ਗਰਮ ਦਲ ਵਾਲੇ ਲੋਕ ਹੈ, ਉਹਨਾਂ ਵੱਲੋਂ ਇਹ ਪਰਸੈਪਸ਼ਨ ਬਣਾ ਕੇ ਪੇਸ਼ ਕੀਤਾ ਜਾਂਦਾ ਕਿ ਭਿੰਡਰਾਂ ਵਾਲੇ ਖਾਲਿਸਤਾਨ ਦੇ ਸਮਰਥਕ ਸੀਗੇ। ਸੋ ਇਸ ਤਰੀਕੇ ਦੀ ਪਰਸੈਪਸ਼ਨ, ਗਲਤ ਪਰਸੈਪਸ਼ਨ ਬਣਾ ਕੇ ਜਦੋਂ ਪੇਸ਼ ਕੀਤਾ ਜਾਂਦਾ ਤਾਂ ਸ਼ਬਦਾਂ ਦੇ ਵਿੱਚ ਕਿਤੇ ਨਾ ਕਿਤੇ ਹੋ ਸਕਦਾ ਕੋਈ ਗੱਲ ਕਿਸੇ ਲੀਡਰ ਵੱਲੋਂ ਕਹਿ ਦਿੱਤੀ ਜਾਵੇ।
ਦਿੱਲੀ ਦੇ ਮੁੱਖ ਮੰਤਰੀ ਜਿਹੜੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਉਹ ਅਤੇ ਉਹਨਾਂ ਦੇ ਸਾਥੀ ਜਿਹੜੇ ਆ, ਉਹ ਦਿੱਲੀ 'ਚ ਚੋਣਾਂ ਹਾਰਨ ਤੋਂ ਬਾਅਦ ਹੁਣ ਕਹਿੰਦੇ ਪੰਜਾਬ 'ਚ ਡੇਰੇ ਲਾ ਲਏ ਆ।
ਦਿੱਲੀ ਤੋਂ ਵਿਹਲੇ ਕਰ ਦਿੱਤੇ ਗਏ। ਜਦੋਂ ਕਿਸੇ ਬੰਦੇ ਦਾ ਰੁਜ਼ਗਾਰ ਖੁੱਸ ਜਾਂਦਾ ਹੈ, ਫਿਰ ਉਹ ਦੂਜੇ ਸੂਬਿਆਂ ਦੇ ਵਿੱਚ ਰੁਜ਼ਗਾਰ ਲੱਭਣ ਜਾਂਦਾ। ਇਸੇ ਤਰੀਕੇ ਦਾ ਰੁਜ਼ਗਾਰ ਲੱਭਣ ਵਾਸਤੇ ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ, ਸਤਿੰਦਰ ਜੈਨ, ਸਾਰੀ ਟੀਮ ਆ ਕੇ ਪੰਜਾਬ ਬੈਠ ਗਈ ਹੈ। ਜੋ ਲੋਕ ਮਾਈਨਿੰਗ ਕਰਨ ਵਾਲੇ ਉਹਨਾਂ ਦੇ ਨਾਂ ਤੱਕ ਲਏ ਗਏ। ਲੇਕਿਨ ਮੈਂ ਪੁੱਛਣਾ ਚਾਹੁੰਦਾ ਸਰਦਾਰ ਹਰਜੋਤ ਸਿੰਘ ਬੈਂਸ ਨੂੰ, ਕਿੱਥੇ ਗਏ ਉਹਨਾਂ ਦੇ ਨਾਈਟ ਵਿਜ਼ਨ ਕੈਮਰੇ? ਇੱਕ ਮਹੀਨਾ ਪਹਿਲਾਂ ਨਾਈਟ ਵਿਜ਼ਨ ਕੈਮਰੇ ਲੱਗ ਰਹੇ ਸੀ, ਹੁਣ ਤੱਕ ਤਾਂ ਕੈਮਰਿਆਂ ਦੀ ਰਿਪੋਰਟ ਵੀ ਸਾਹਮਣੇ ਆ ਗਈ ਹੋਣੀ ਹੈ। ਜਦੋਂ ਵੀ ਸਰਕਾਰ ਦੀ ਕੋਈ ਲੀਪਾ ਪੋਤੀ ਕਰਨੀ ਹੈ, ਸਰਕਾਰ ਨੂੰ ਬਚਾਉਣਾ ਹੈ, ਤਾਂ ਪਰਚਾ ਅਣਪਛਾਤਿਆਂ ਤੇ। ਜਿੱਥੇ ਤੁਸੀਂ ਬਾਕੀ ਪਾਰਟੀਆਂ ਨੂੰ ਮੌਕੇ ਦਿੱਤੇ, ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਦੇਖੋ। ਜੇ ਪੰਜਾਬ ਦੀ ਦਿਸ਼ਾ ਔਰ ਦਸ਼ਾ, ਜਾਂ ਪੰਜਾਬ ਜੋ ਪਹਿਲਾਂ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ, ਪੰਜਾਬ ਦੀ ਧਰਤੀ ਜਿਹਨੂੰ ਸੋਨਾ ਉਗਲਣ ਵਾਲੀ ਧਰਤੀ ਕਿਹਾ ਜਾਂਦਾ ਸੀ, ਜੇ ਉਹ ਦਿਨ ਮੁੜ ਕੇ ਨਾ ਪਰਤ ਜਾਣ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਸਾਡੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਕਾਰਜਕਾਰੀ ਪ੍ਰਧਾਨ ਅਤੇ ਬੀਜੇਪੀ ਦੇ ਸੀਨੀਅਰ ਆਗੂ ਕੁਲਵੰਤ ਸਿੰਘ ਜੀ ਬਾਠ ਹਾਜ਼ਰ ਨੇ। ਗੱਲਬਾਤ ਜ਼ਰੂਰ ਕਰਾਂਗੇ ਪੰਜਾਬ ਦੇ ਵਿੱਚ ਜੋ ਅੱਜ ਦੇ ਹਾਲਾਤ ਬਣੇ ਹੋਏ ਨੇ, ਕਿਸ ਤਰੀਕੇ ਨਾਲ ਬਾਠ ਸਾਹਿਬ ਹੋਣੀ ਦੇਖਦੇ ਆ, ਔਰ ਜਿਸ ਤਰੀਕੇ ਨਾਲ ਬੀਜੇਪੀ ਦਾਅਵਾ ਕਰ ਰਹੀ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਬੀਜੇਪੀ ਇੱਕ ਵੱਡੇ ਉਪਲਬਧੀ ਦੇ ਨਾਲ ਉੱਭਰ ਕੇ ਸਾਹਮਣੇ ਆਊਗੀ। ਕੀ ਲੱਗਦਾ ਵਾਰ ਸਾਹਿਬ, ਕਿਵੇਂ ਲੱਗਦਾ ਤੁਹਾਨੂੰ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ? ਚਰਚਾਵਾਂ ਇਹ ਚੱਲ ਰਹੀਆਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਇੱਕ ਵੱਡਾ ਉੱਭਰ ਕੇ ਸਾਹਮਣੇ ਆਵੇਗੀ ਪੰਜਾਬ ਦੇ ਵਿੱਚ, ਪਰ ਜੋ ਹਾਲਾਤ ਅੱਜ ਮੌਜੂਦਾ ਪੰਜਾਬ ਦੇ ਵਿੱਚ ਬਣੇ ਹੋਏ ਨੇ ਉਹ ਬੜੇ ਤਰਸਯੋਗ ਨੇ। ਭਾਵੇਂ ਆਪਾਂ ਨਸ਼ਿਆਂ ਨੂੰ ਲੈ ਕੇ ਗੱਲ ਕਰ ਲਈਏ, ਆਪਾਂ ਕਹਿੰਦੇ ਆ ਕਿ ਖੇਤ ਨੂੰ ਬਾੜ ਕੀਤੀ ਹੁੰਦੀ, ਜੇ ਬਾੜ ਖੇਤ ਨੂੰ ਖਾਣ ਲੱਗ ਜਾਏ ਤਾਂ ਹਾਲਾਤ ਕੀ ਹੋਊਗੇ? ਬੀਤੇ ਦਿਨੀ ਦੇਖਣ ਨੂੰ ਆਇਆ ਇੱਕ ਮਹਿਲਾ ਜਿਹੜੀ ਹੈ ਪੁਲਿਸ ਕਰਮੀ ਸੀ, ਉਹ ਨਸ਼ੇ ਦੇ ਨਾਲ ਜਿਹੜੀ ਫੜੀ ਗਈ ਹੈ। ਕੀ ਲੱਗਦਾ ਪੰਜਾਬ ਸਰਕਾਰ ਤਾਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਫਿਰਦੀ ਹੈ, ਪਰ ਉਹਨਾਂ ਦੀ ਆਪਣੀ ਜਿਹੜੀ ਪੁਲਿਸ ਫੜਨ ਵਾਲੀ ਹੈ ਉਹੀ ਖੁਦ ਨਸ਼ਾ ਵੇਚ ਰਹੀ ਹੈ।
ਤੁਸੀਂ ਸਵਾਲ ਕਾਫੀ ਸਾਰੇ ਇਕੱਠੇ ਕਰ ਦਿੱਤੇ, ਮੈਂ ਇੱਕ ਇੱਕ ਕਰਕੇ ਤੁਹਾਡੇ ਸਵਾਲਾਂ ਦਾ ਜਵਾਬ ਦਿੰਦਾ। ਸਭ ਤੋਂ ਪਹਿਲਾਂ ਜਿਹੜੀ ਭਾਰਤੀ ਜਨਤਾ ਪਾਰਟੀ ਆ, ਅੱਜ ਉਹਦਾ ਸਥਾਪਨਾ ਦਿਵਸ ਵੀ ਹੈਗਾ। ਅੱਜ ਦੇ ਇਸ ਸਥਾਪਨਾ ਦਿਵਸ ਦੀ ਮੈਂ ਆਪਣੇ ਵਰਕਰਾਂ ਨੂੰ ਔਰ ਦੇਸ਼ ਵਾਸੀਆਂ ਨੂੰ ਵਧਾਈ ਵੀ ਦਿੰਦਾ। ਰਹੀ ਗੱਲ ਸਭ ਤੋਂ ਪਹਿਲਾਂ ਕਿ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ ਸਮੇਂ ਦੇ ਵਿੱਚ ਇੱਕ ਬਦਲਾਅ ਦੇ ਰੂਪ ਦੇ ਵਿੱਚ ਲੋਕਾਂ ਨੇ ਚੁਣਿਆ, ਕਿਉਂਕਿ ਉਸ ਤੋਂ ਪਹਿਲਾਂ ਭਾਜਪਾ ਦੀ ਗਠਬੰਧਨ 'ਚ ਸਰਕਾਰ ਰਹੀ, ਅਕਾਲੀ ਦਲ ਦੇ ਨਾਲ ਕਾਂਗਰਸ ਦੀ ਸਰਕਾਰ ਰਹੀ। ਲੋਕਾਂ ਨੇ ਇੱਕ ਵਿਕਲਪ ਦੇ ਰੂਪ ਦੇ ਵਿੱਚ, ਕਿਉਂਕਿ ਜੋ ਨੀਤੀਆਂ ਸੀਗੀਆਂ, ਚਾਹੇ ਉਹ ਅਕਾਲੀ ਸਰਕਾਰ ਦੇ ਟਾਈਮ ਦੀ ਗੱਲ ਕਰ ਲਈਏ, ਚਾਹੇ ਆਪਾਂ ਕਾਂਗਰਸ ਦੀ ਗੱਲ ਕਰ ਲਈਏ, ਜੋ ਲੋਕ ਮਾਰੂ ਨੀਤੀਆਂ ਸੀ, ਲੋਕ ਉਹਨਾਂ ਨੀਤੀਆਂ ਤੋਂ ਬਹੁਤ ਜ਼ਿਆਦਾ ਤੰਗ ਆ ਚੁੱਕੇ ਸੀ। ਲੋਕਾਂ ਨੂੰ ਵਿਕਲਪ ਦੇ ਰੂਪ ਦੇ ਵਿੱਚ ਇੱਕ ਆਸ ਦੀ ਕਿਰਨ ਦਿਖਾਈ ਦਿੱਤੀ, ਕਿਉਂਕਿ ਬੜੇ ਲੰਬੇ ਚੌੜੇ ਝੂਠੇ ਵਾਅਦੇ ਦਿੱਲੀ ਦੇ ਕੇਜਰੀਵਾਲ ਨੇ ਪੰਜਾਬ ਦੇ ਭਗਵੰਤ ਮਾਨ ਨੂੰ ਨਾਲ ਲੈ ਕੇ ਲੋਕਾਂ ਦੇ ਨਾਲ ਕੀਤੇ। ਲੇਕਿਨ ਅੱਜ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਤੁਹਾਡਾ ਦੂਜਾ ਸਵਾਲ ਮੈਂ ਲੈ ਰਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ ਤਿੰਨ ਸਾਲ ਕੁੰਭਕਰਨੀ ਨੀਂਦ 'ਚ ਸੌਣ ਤੋਂ ਬਾਅਦ, ਔਰ ਰਿਜ਼ਲਟ ਤੁਹਾਡੇ ਸਾਹਮਣੇ ਆਇਆ। ਮੈਂ ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਪਿਛਲੇ ਦਿਨੀ ਤੁਹਾਡਾ ਇੱਕ ਬਿਆਨ ਇਹ ਵੀ ਦੇਖਣ ਨੂੰ ਮਿਲਿਆ ਕਿ ਤੁਸੀਂ ਸੈਂਸੈਕਸ ਲੋਕਾਂ ਦੀ ਗਿਣਤੀ ਕਰਨ ਜਾ ਰਹੇ ਹੋ ਵੀ ਪੰਜਾਬ ਦੇ ਵਿੱਚ ਕਿੰਨੇ ਲੋਕ ਨਸ਼ਾ ਕਰਦੇ ਆ। ਤੋ ਮੈਂ ਸਭ ਤੋਂ ਪਹਿਲਾਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਭ ਤੋਂ ਪਹਿਲਾਂ ਗਿਣਤੀ ਪੰਜਾਬ ਪੁਲਿਸ ਦੇ ਵਿੱਚ ਨਸ਼ਾ ਕਰਨ ਵਾਲਿਆਂ ਦੀ ਔਰ ਨਸ਼ਾ ਵੇਚਣ ਵਾਲਿਆਂ ਦੀ ਕੀਤੀ ਜਾਵੇ, ਕਿਉਂਕਿ ਵੱਡਾ ਹੱਥ ਨਸ਼ਾ ਵਿਕਾਉਣ ਦੇ ਵਿੱਚ ਪੰਜਾਬ ਪੁਲਿਸ ਦਾ ਹੈਗਾ, ਜਿਹਦਾ ਤਾਜ਼ਾ ਉਦਾਹਰਨ ਤੁਹਾਡੇ ਸਾਹਮਣੇ ਮਿਲਿਆ, ਜਿਹੜੀ ਬੀਬੀ ਥਾਰ ਕਾਰ ਦੇ ਵਿੱਚ ਚਿੱਟਾ ਲੈ ਕੇ ਫੜੀ ਗਈ ਔਰ ਜਿਸ ਤਰੀਕੇ ਦੀਆਂ ਚਰਚਾਵਾਂ ਕਿ ਉਹਦੇ ਵੱਡੇ ਪੁਲਿਸ ਅਧਿਕਾਰੀਆਂ ਦੇ ਨਾਲ ਕਿਸ ਤਰੀਕੇ ਦੇ ਸੰਬੰਧ ਰਹੇ, ਜਿਨ੍ਹਾਂ ਨੂੰ ਕਿ ਸ਼ੱਕ ਦੀ ਨਜ਼ਰ ਦੇ ਨਾਲ ਦੇਖਿਆ ਜਾ ਰਿਹਾ ਹੈ, ਔਰ ਉਸ ਦਾ ਉਦਾਹਰਣ ਉਹਨੇ ਗ੍ਰਿਫਤਾਰੀ ਦੇ ਮੌਕੇ ਵੀ ਕੋਸ਼ਿਸ਼ ਕੀਤੀ ਕਿ ਕਿਸੇ ਵੱਡੇ ਅਧਿਕਾਰੀ ਦੇ ਨਾਲ ਗੱਲ ਕਰਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਮੈਂ ਵਧਾਈ ਦਿੰਦਾ ਜਿਹੜੇ ਮੌਕੇ ਦੇ ਅਫਸਰ ਸੀ, ਜਿਹੜੇ ਬਿਨਾਂ ਕਿਸੇ ਦਬਾਅ ਤੋਂ ਉਹਨਾਂ ਨੇ ਜਿਹੜਾ ਇੱਕ ਇਮਾਨਦਾਰੀ ਦਾ ਸਬੂਤ ਦਿੱਤਾ, ਉਹਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜਿਆ। ਲੇਕਿਨ ਅੱਜ ਮੈਂ ਇਹ ਗੱਲ ਕਹਿ ਸਕਦਾ ਕਿ ਉਹਨਾਂ ਪੁਲਿਸ ਅਫਸਰ ਜਿਨ੍ਹਾਂ ਨੇ ਗ੍ਰਿਫਤਾਰ ਕੀਤਾ, ਉਹਨਾਂ ਦੀ ਦਲੇਰੀ ਜਿਹੜੀ ਹੈ ਉਹ ਤਾਂ ਸਾਬਤ ਹੁੰਦੀ ਹੈ ਜੇ ਨਿੱਖ ਨਿਸ਼ਪਕਸ਼ ਜਾਂਚ ਜਿਹੜੀ ਹੈ ਉਸ ਬੀਬੀ ਦੀ ਸੀਬੀਆਈ ਵੱਲੋਂ ਜਾਂ ਐਨਆਈਏ ਵੱਲੋਂ ਕਰਾਈ ਜਾਵੇ, ਕਿਉਂਕਿ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਬਹੁਤ ਵੱਡਾ ਮੁੱਦਾ ਹੈ। ਕੱਲਾ ਸਲੋਗਨ ਦੇਣ ਦੇ ਨਾਲ ਨਸ਼ਾ ਬੰਦ ਨਹੀਂ ਹੋਣਾ। ਅਸੀਂ ਜਿਸ ਜਗ੍ਹਾ ਤੇ ਖੜੇ ਹਾਂ, ਅਗਰ ਇਸ ਜਗ੍ਹਾ ਦੇ ਚਾਰ ਪੰਜ ਕਿਲੋਮੀਟਰ ਦੇ ਦਾਇਰੇ ਨੂੰ ਦੇਖਿਆ ਜਾਵੇ, ਨਸ਼ਾ ਤਾਂ ਇਸ ਇਲਾਕੇ 'ਚ ਹੀ ਬਹੁਤ ਹੈ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਬਹੁਤ ਹੈ। ਤੇ ਮੈਂ ਪੁਲਿਸ ਅਫਸਰ ਦੀ ਗੱਲ ਕਰਨੀ ਚਾਹਾਂਗਾ ਅੱਜ ਤੁਹਾਡੇ ਚੈਨਲ ਤੇ। ਇੱਕ ਆਈਪੀਐਸ ਆਏ ਰੋਪੜ ਦੇ ਐਸਐਸਪੀ ਰਹੇ ਐਲ ਕੇ ਯਾਦਵ। ਐਲ ਕੇ ਯਾਦਵ ਦੀ ਨੀਅਤ ਜਿਹੜੀ ਸੀਗੀ ਉਹ ਸਾਫ਼ ਸੀਗੀ। ਉਹਨਾਂ ਨੇ ਜਿੰਨੀ ਦੇਰ ਰੋਪੜ ਦੇ ਐਸਐਸਪੀ ਰਹੇ, ਉਹਨਾਂ ਨੇ ਨਾਸਾਂ 'ਚ ਧੂੰਆਂ ਲਿਆਤਾ ਇੱਥੇ ਨਸ਼ਾ ਵੇਚਣ ਵਾਲਿਆਂ ਦੇ, ਔਰ ਜਿਹੜੇ ਹਿਮਾਚਲ 'ਚ ਵੇਚਦੇ ਸੀਗੇ ਸਾਡੇ ਪਿੰਡ ਵਾਲੇ, ਉਹਨਾਂ ਦੇ ਵੀ ਨਾਸਾਂ 'ਚ ਧੂੰਆਂ ਲਿਆਤਾ, ਕਿਉਂਕਿ ਨੀਅਤ ਸਾਫ਼ ਸੀਗੀ। ਲੇਕਿਨ ਸਰਕਾਰ ਦੀ ਨੀਅਤ ਕਿਤੇ ਵੀ ਸਾਫ਼ ਨਹੀਂ ਹੈ। ਜੇ ਸਰਕਾਰ ਦੀ ਨੀਅਤ ਸਾਫ਼ ਨਹੀਂ ਹੈ ਤੇ ਇਕੱਲੇ ਸਲੋਗਨ ਰਹਿ ਜਾਣੇ ਆ। ਔਰ ਰਹੀ ਗੱਲ ਤੁਹਾਡਾ ਜਿਹੜਾ ਉਸ ਤੋਂ ਬਾਅਦ ਦਾ ਸਵਾਲ ਦੋ ਹਜ਼ਾਰ ਸਤਾਈ ਦਾ ਹੈ, ਜਿੱਥੇ ਪੰਜਾਬ ਦੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਮੌਕਾ ਦਿੱਤਾ। ਭਾਰਤੀ ਜਨਤਾ ਪਾਰਟੀ ਅਕਾਲੀ ਅਲਾਇੰਸ ਦੇ ਵਿੱਚ ਕੇਵਲ ਤੇਈ ਸੀਟਾਂ ਤੇ ਲੜਦੀ ਸੀ, ਜਿਹੜੀ ਕਿ ਛੇਵਾਂ ਸੱਤਵਾਂ ਹਿੱਸਾ ਪੰਜਾਬ ਵਿਧਾਨ ਸਭਾ ਦਾ ਬਣਦਾ ਹੈ। ਲੇਕਿਨ ਜਦੋਂ ਤੋਂ ਅਲਾਇੰਸ ਟੁੱਟਿਆ, ਉਸ ਤੋਂ ਬਾਅਦ ਅੱਜ ਭਾਰਤੀ ਜਨਤਾ ਪਾਰਟੀ ਪਿੰਡਾਂ ਦੇ ਵਿੱਚ ਆਪਣੇ ਬੂਥ ਲੈਵਲ ਦੇ ਵਰਕਰ ਜਿਹੜੇ ਆ, ਭਾਰਤੀ ਜਨਤਾ ਪਾਰਟੀ ਨੇ ਉਹ ਵਰਕਰ ਆਪਣੇ ਜਿਹੜੇ ਆ ਉੱਥੇ ਆਪਣੇ ਨਾਲ ਜੋੜੇ ਆ। ਔਰ ਦੋ ਹਜ਼ਾਰ ਦੀ ਸਤਾਈ ਚ ਭਾਰਤੀ ਜਨਤਾ ਪਾਰਟੀ ਪੂਰੇ ਦਮਖਮ ਦੇ ਨਾਲ ਉਤਰੇਗੀ। ਔਰ ਮੈਂ ਨਿਸ਼ਚਿਤ ਤੌਰ ਤੇ ਕਹਿ ਸਕਦਾ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਉਣ ਦੇ ਵੱਲ ਵਧ ਰਹੀ ਹੈ। ਹਲੇ ਦੋ ਸਾਲ ਦਾ ਸਮਾਂ ਬਾਕੀ ਹੈ। ਦੋ ਸਾਲ ਦੇ ਵਿੱਚ ਜੋ ਸਾਡੀ ਮੋਦੀ ਸਰਕਾਰ ਦੀਆਂ ਨੀਤੀਆਂ ਰਹੀਆਂ, ਜੋ ਵੱਖ-ਵੱਖ ਸੂਬਿਆਂ ਦੇ ਵਿੱਚ ਜਿੱਥੇ ਭਾਜਪਾ ਦੀਆਂ ਸਰਕਾਰਾਂ ਰਹੀਆਂ, ਜਿਸ ਤਰੀਕੇ ਦਾ ਉੱਥੇ ਗੁੰਡਾ ਰਾਜ ਯੂਪੀ ਵਰਗੇ ਰਾਜ ਦੇ ਵਿੱਚ ਜਿਹੜੀ ਸਟੇਟ ਹੈ ਉੱਥੇ ਖਤਮ ਕੀਤਾ ਗਿਆ। ਔਰ ਹੁਣ ਤਾਜ਼ਾ ਉਦਾਹਰਨ ਦਿੱਲੀ ਦੇ ਵਿੱਚ, ਦਿੱਲੀ ਦੇ ਵਿੱਚ ਜਿਹੜੇ ਲੋਕ ਹੈ, ਜਿਹੜੀਆਂ ਕੇਂਦਰ ਦੀਆਂ ਨੀਤੀਆਂ ਸੀਗੀਆਂ, ਆਯੁਸ਼ਮਾਨ ਜਿਹੜੀ ਯੋਜਨਾ ਸਾਡੀ ਹੈਲਥ ਦੇ ਨਾਲ ਰਿਲੇਟਡ ਹੈ, ਦਸ ਸਾਲ ਦਿੱਲੀ ਦੇ ਲੋਕਾਂ ਨੂੰ ਕੋਈ ਲਾਭ ਉਸ ਯੋਜਨਾ ਦਾ ਨਹੀਂ ਮਿਲਿਆ, ਕਿਉਂਕਿ ਕੇਂਦਰ ਦੇ ਨਾਲ ਤਾਂ ਦਿੱਲੀ ਵਾਲੇ ਆਡਾ ਲਾ ਕੇ ਬੈਠੇ ਸੀਗੇ। ਉਹਨਾਂ ਨੇ ਲੋਕਾਂ ਦੀ ਚਿੰਤਾ ਨਹੀਂ ਕੀਤੀ, ਉਹਨਾਂ ਨੇ ਆਪਣੀ ਕੁਰਸੀ ਕਿਵੇਂ ਬਚਾਣੀ ਹੈ ਇਸ ਗੱਲ ਦੀ ਚਿੰਤਾ ਕਰਦੇ ਰਹੇ ਔਰ ਉਸੇ ਰਾਹ ਤੇ ਪੰਜਾਬ ਚੱਲਿਆ। ਅੱਜ ਦਿੱਲੀ 'ਚ ਭਾਜਪਾ ਦੀ ਸਰਕਾਰ ਬਣੀ ਹੈ। ਸਾਡੀ ਲੋਕਪ੍ਰਿਯ ਮੁੱਖ ਮੰਤਰੀ ਜਿਹੜੀ ਬਣਦੀ ਜਾ ਰਹੀ ਹੈ ਰੇਖਾ ਗੁਪਤਾ, ਉਹਨਾਂ ਨੇ ਕੱਲ੍ਹ ਐਮਓਯੂ ਸਾਈਨ ਕੀਤਾ ਕੇਂਦਰ ਦੇ ਨਾਲ। ਹੁਣ ਦਿੱਲੀ ਦੇ ਲੋਕਾਂ ਨੂੰ ਦਸ ਲੱਖ ਤੱਕ ਦਾ ਜਿਹੜਾ ਮੁਫਤ ਜਿਹੜਾ ਬੀਮਾ ਆਯੁਸ਼ਮਾਨ ਯੋਜਨਾ ਦੇ ਵਿੱਚ ਮਿਲੇਗਾ। ਸੋ ਇਸ ਤਰੀਕੇ ਦੀਆਂ ਨੀਤੀਆਂ ਦੇ ਨਾਲ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਵੀ ਅੱਗੇ ਵਧੇਗੀ। ਨਿਸ਼ਚਿਤ ਤੌਰ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਪਰਚਮ ਪੰਜਾਬ ਦੇ ਵਿੱਚ ਲਹਿਰਾਊਗਾ।
ਲੱਗਦਾ ਨਹੀਂ ਹੈ ਤੁਸੀਂ ਕਿਹਾ ਵੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪਰਚਮ ਲਹਿਰਾਊਗਾ ਦੋ ਹਜ਼ਾਰ ਸਤਾਈ ਦੇ ਵਿੱਚ, ਪਰ ਜੋ ਬੀਤੇ ਦਿਨੀ ਗ੍ਰਹਿ ਮੰਤਰੀ ਸਾਹਿਬ ਦਾ ਬਿਆਨ ਆਇਆ, ਉਹਨਾਂ ਨੇ ਸਿੱਧੇ ਤੌਰ ਤੇ ਟਾਰਗੇਟ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕੀਤਾ ਕਿ ਇੱਕ ਪੰਜਾਬ ਦੇ ਵਿੱਚ ਭਿੰਡਰਾਂ ਵਾਲਾ ਬਣਨਾ ਚਾਹੁੰਦਾ ਸੀ ਤੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠਾ। ਲੱਗਦਾ ਨਹੀਂ ਉਸ ਗੱਲ ਦਾ ਬਹੁਤ ਵੱਡਾ ਜਿਹੜਾ ਰੋਸ ਪੰਜਾਬ ਦੇ ਲੋਕਾਂ 'ਚ ਹੈਗਾ ਹੈ?
ਦੇਖੋ, ਮੈਂ ਇਹ ਮੰਨਦਾ ਹਾਂ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕੁਝ ਲੋਕ ਗਲਤ ਤਰੀਕੇ ਦੇ ਨਾਲ ਉਹਨਾਂ ਦੀ ਪਰਸੈਪਸ਼ਨ ਬਣਾਉਣ ਦੀ ਅੱਜ ਕੋਸ਼ਿਸ਼ ਕਰਦੇ ਪਏ ਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਉਹ ਸਮੇਂ ਦੀ ਜੇ ਗੱਲ ਕਰੀਏ, ਉਹ ਸਿੱਖ ਕੌਮ ਦੇ ਵਿੱਚ ਇੱਕ ਯੋਧੇ ਦੇ ਰੂਪ ਦੇ ਵਿੱਚ, ਇੱਕ ਆਈਕੋਨ ਦੇ ਰੂਪ ਦੇ ਵਿੱਚ ਸਿੱਖਾਂ ਦੇ ਵਿੱਚ ਦੇਖੇ ਜਾਂਦੇ ਆ। ਲੇਕਿਨ ਕਿਤੇ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਵੱਖਵਾਦ ਦੀ ਗੱਲ ਨਹੀਂ ਕੀਤੀ, ਕਿਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਖਾਲਿਸਤਾਨ ਦੀ ਗੱਲ ਨਹੀਂ ਕੀਤੀ। ਲੇਕਿਨ ਅੱਜ ਭਿੰਡਰਾਂ ਵਾਲੇ ਦੀ ਸੋਚ ਨੂੰ ਕੁਝ ਜਥੇਬੰਦੀਆਂ ਵੱਲੋਂ, ਕੁਝ ਜਿਹੜੇ ਗਰਮ ਦਲ ਵਾਲੇ ਲੋਕ ਹੈ, ਉਹਨਾਂ ਵੱਲੋਂ ਇਹ ਪਰਸੈਪਸ਼ਨ ਬਣਾ ਕੇ ਪੇਸ਼ ਕੀਤਾ ਜਾਂਦਾ ਕਿ ਭਿੰਡਰਾਂ ਵਾਲੇ ਖਾਲਿਸਤਾਨ ਦੇ ਸਮਰਥਕ ਸੀਗੇ। ਭਿੰਡਰਾਂ ਵਾਲੇ ਜਿਹੜੇ ਸੀ ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਸੀ, ਪੰਜਾਬ ਦੇ ਜਿਹੜੇ ਅਧਿਕਾਰ ਹੈ ਉਹ ਕੇਂਦਰ ਤੋਂ ਮੰਗ ਕਰਦੇ ਸੀ ਔਰ ਇਹ ਕਿਤੇ ਨਾ ਕਿਤੇ ਅਕਾਲੀ ਦਲ ਦੇ ਵੀ ਏਜੰਡੇ ਤੇ ਰਿਹਾ। ਸੋ ਇਸ ਤਰੀਕੇ ਦੀ ਪਰਸੈਪਸ਼ਨ, ਗਲਤ ਪਰਸੈਪਸ਼ਨ ਬਣਾ ਕੇ ਜਦੋਂ ਪੇਸ਼ ਕੀਤਾ ਜਾਂਦਾ ਤਾਂ ਸ਼ਬਦਾਂ ਦੇ ਵਿੱਚ ਕਿਤੇ ਨਾ ਕਿਤੇ ਹੋ ਸਕਦਾ ਕੋਈ ਗੱਲ ਕਿਸੇ ਲੀਡਰ ਵੱਲੋਂ ਕਹਿ ਦਿੱਤੀ ਜਾਵੇ, ਲੇਕਿਨ ਪੰਜਾਬ ਦੇ ਪ੍ਰਤੀ, ਪੰਜਾਬ ਦੇ ਲੋਕਾਂ ਦੇ ਪ੍ਰਤੀ, ਪੰਜਾਬ ਦੇ ਹੱਕਾਂ ਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਇਮਾਨਦਾਰ ਹੈ ਔਰ ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਲੋਕਾਂ ਦੇ ਵਾਸਤੇ ਸੇਵਾ ਕਰਦੀ ਹੈ ਔਰ ਕਰਦੀ ਰਹੇਗੀ।
ਆ ਕਿਸ ਤਰੀਕੇ ਨਾਲ ਦੇਖਦੇ ਹੋ ਦਿੱਲੀ ਦੇ ਮੁੱਖ ਮੰਤਰੀ ਜਿਹੜੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਉਹ ਅਤੇ ਉਹਨਾਂ ਦੇ ਸਾਥੀ ਜਿਹੜੇ ਆ, ਉਹ ਦਿੱਲੀ 'ਚ ਚੋਣਾਂ ਹਾਰਨ ਤੋਂ ਬਾਅਦ ਹੁਣ ਕਹਿੰਦੇ ਪੰਜਾਬ 'ਚ ਡੇਰੇ ਲਾ ਲਏ ਆ। ਕਿਸ ਤਰੀਕੇ ਨਾਲ ਦੇਖਦੇ ਹੋ ਪੰਜਾਬ ਦੇ ਵਿੱਚ ਹੁਣ ਇਹ ਵੀ ਪਤਾ ਲੱਗ ਰਿਹਾ ਕਿ ਸਕੂਲਾਂ ਦੀ ਜਿਹੜੀ ਹੈ ਉਹ ਉਦਘਾਟਨ ਕੀਤੇ ਜਾ ਰਹੇ ਆ, ਨਵੀਆਂ ਬਿਲਡਿੰਗਾਂ ਕੋਈ ਬਣੀਆਂ ਜਾਂ ਕੁਝ ਦੁਬਾਰਾ ਬਣੀਆਂ, ਉਹਨਾਂ ਦੇ ਉਦਘਾਟਨ ਕੀਤੇ ਜਾ ਰਹੇ ਆ। ਕਹਿੰਦੇ ਸਿਸੋਦੀਆ ਸਾਹਿਬ ਪੰਜਾਬ ਆ ਕੇ ਬੈਠ ਗਏ ਆ, ਨਵੀਂ ਮਾਈਨਿੰਗ ਪਾਲਿਸੀ ਵੀ ਬਣ ਗਈ ਆ। ਕੀ ਲੱਗਦਾ ਕੀ ਕੀ ਹੋ ਰਿਹਾ ਪੰਜਾਬ ਦੇ ਵਿੱਚ?
ਲੋ, ਮੈਂ ਪਹਿਲਾਂ ਮਾਈਨਿੰਗ ਨੂੰ ਲੈ ਲੈਣਾ। ਤੁਸੀਂ ਮਾਈਨਿੰਗ ਦੀ ਗੱਲ ਕੀਤੀ ਹੈ, ਮੈਂ ਤਾਂ ਅੱਜ ਮਾਈਨਿੰਗ ਤੇ ਜਾਣਾ ਨਹੀਂ ਚਾਹੁੰਦਾ ਸੀ। ਅੱਜ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੈਂ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਹਰਸਾ ਬੇਲਾ ਦੀ ਸਾਡੀ ਮਾਣਯੋਗ ਸਰਪੰਚ ਭੈਣ ਰਣਜੀਤ ਕੌਰ ਔਰ ਕਾਕੂ ਰਾਜਪੂਤ। ਜੇ ਮੈਂ ਗੱਲ ਕਰਾਂ, ਜਿਹੜਾ ਛੋਟਾ ਨਾਮ ਮੈਨੂੰ ਯਾਦ ਹੈ, ਜਿਸ ਤਰੀਕੇ ਦੀਆਂ ਪਿੱਛੇ ਵੀਡੀਓਜ਼ ਇਸ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਾਈਨਿੰਗ ਦੀਆਂ ਪਾਈਆਂ ਗਈਆਂ ਔਰ ਬਕਾਇਦਾ ਨਾਂ ਲੈ ਕੇ ਜੋ ਲੋਕ ਮਾਈਨਿੰਗ ਕਰਨ ਵਾਲੇ ਉਹਨਾਂ ਦੇ ਨਾਂ ਤੱਕ ਲੈ ਗਏ। ਲੇਕਿਨ ਮੈਂ ਪੁੱਛਣਾ ਚਾਹੁੰਦਾ ਸਰਦਾਰ ਹਰਜੋਤ ਸਿੰਘ ਬੈਂਸ ਨੂੰ, ਕਿੱਥੇ ਗਏ ਉਹਨਾਂ ਦੇ ਨਾਈਟ ਵਿਜ਼ਨ ਕੈਮਰੇ? ਇੱਕ ਮਹੀਨਾ ਪਹਿਲਾਂ ਨਾਈਟ ਵਿਜ਼ਨ ਕੈਮਰੇ ਲੱਗ ਰਹੇ ਸੀ, ਹੁਣ ਤੱਕ ਤਾਂ ਕੈਮਰਿਆਂ ਦੀ ਰਿਪੋਰਟ ਵੀ ਸਾਹਮਣੇ ਆ ਗਈ ਹੋਣੀ ਹੈ। ਲੇਕਿਨ ਕੋਈ ਜਿਹੜਾ ਕਾਰਵਾਈ ਆ ਸਰਕਾਰ ਵੱਲੋਂ, ਇੱਕ ਬੜਾ ਮੈਂ ਦੇਖਿਆ ਪੰਜਾਬ ਦੇ ਵਿੱਚ ਪੰਜਾਬ ਦੀ ਪੁਲਿਸ ਜਿਹੜੀ ਆ ਉਹ ਪੁਲਿਸ ਪ੍ਰਸ਼ਾਸਨ ਨਾ ਕਹਿ ਕੇ ਉਹਨੂੰ ਆਪਾਂ ਐਮਐਲਏ ਦੀ ਐਡਮਿਨਿਸਟ੍ਰੇਸ਼ਨ ਕਹਿ ਲਈਏ ਤਾਂ ਮੈਂ ਸਮਝਦਾ ਚੰਗੀ ਗੱਲ ਹੋਊਗੀ। ਜਦੋਂ ਵੀ ਸਰਕਾਰ ਦੀ ਕੋਈ ਲੀਪਾ ਪੋਤੀ ਕਰਨੀ ਹੈ, ਸਰਕਾਰ ਨੂੰ ਬਚਾਉਣਾ ਹੈ, ਤਾਂ ਪਰਚਾ ਅਣਪਛਾਤਿਆਂ ਤੇ ਪਰਚਾ ਅਣਪਛਾਤਿਆਂ ਤੇ ਕਰ ਦੋ, ਜਿਹਦੀ ਕੋਈ ਜਵਾਬਦੇਹੀ ਨਹੀਂ ਬਣਦੀ। ਜੇ ਅਣਪਛਾਤਿਆਂ ਤੇ ਪਰਚਾ ਕੀਤਾ ਵੀ ਜਾਂਦਾ ਹੈ ਤਾਂ ਉਹਦੀ ਵੀ ਰਿਪੋਰਟ ਜੱਗ ਜ਼ਾਹਰ ਹੁੰਦੀ ਹੈ, ਉਹਨਾਂ ਨੂੰ ਵੀ ਫੜਿਆ ਜਾਂਦਾ, ਅਣਪਛਾਤੇ ਟਰੇਸ ਕੀਤੇ ਜਾਂਦੇ ਆ। ਲੇਕਿਨ ਮੈਂ ਵੱਖਰੀ ਤਰ੍ਹਾਂ ਦਾ ਕਾਨੂੰਨ ਦੇਖ ਰਿਹਾ ਵੀ ਸਰਕਾਰ ਨੂੰ ਬਚਾਉਣ ਵਾਸਤੇ ਪਰਚੇ ਅਣਪਛਾਤਿਆਂ ਤੇ ਕਰਕੇ ਮੁੜ ਕੇ ਫਾਈਲਾਂ ਬੰਦ ਕਰ ਦਿੱਤੀਆਂ ਜਾਂਦੀਆਂ। ਮਾਈਨਿੰਗ ਦਾ ਮੁੱਦਾ ਤੁਹਾਡੇ ਸਾਹਮਣੇ ਹੈ, ਜਿਸ ਤਰੀਕੇ ਕੇਵਲ ਆਪਣੀ ਖਲ ਖੱਲ ਬਚਾਉਣ ਵਾਸਤੇ ਪਿਛਲੇ ਦਿਨੀ ਤਿੰਨ ਕੁ ਪਰਚੇ ਕਰ ਦਿੱਤੇ ਕਿਸੇ ਦੇ ਉੱਤੇ। ਕਾਰਵਾਈ ਦੱਸੋ ਕੀ ਹੈ? Will power ਕਿੱਥੇ ਹੈ ਤੁਹਾਡੀ? ਮੈਂ ਚੈਲੰਜ ਕਰਦਾ ਇੱਕ ਵਾਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ, ਅੱਜ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ, ਜਿੱਥੇ ਤੁਸੀਂ ਬਾਕੀ ਪਾਰਟੀਆਂ ਨੂੰ ਮੌਕੇ ਦਿੱਤੇ, ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਦੇਖੋ, ਜੇ ਪੰਜਾਬ ਦੀ ਦਿਸ਼ਾ ਔਰ ਦਸ਼ਾ ਜਾਂ ਪੰਜਾਬ ਜੋ ਪਹਿਲਾਂ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ, ਪੰਜਾਬ ਦੀ ਧਰਤੀ ਜਿਹਨੂੰ ਸੋਨਾ ਉਗਲਣ ਵਾਲੀ ਧਰਤੀ ਕਿਹਾ ਜਾਂਦਾ ਸੀ, ਜੇ ਉਹ ਦਿਨ ਮੁੜ ਕੇ ਨਾ ਪਰਤ ਜਾਣ, ਕਿਉਂਕਿ ਸਾਡੀ ਨੀਅਤ ਸਾਫ਼ ਹੈ, ਸਾਡੀ ਕਥਨੀ ਔਰ ਕਰਨੀ ਜਿਹੜੀ ਹੈ ਉਹ ਬੜੀ ਸਾਫ਼ ਹੈ। ਅਸੀਂ ਜੋ ਕਹਿੰਦੇ ਹਾਂ ਉਹ ਕਰਦੇ ਹਾਂ। ਤੁਸੀਂ ਨੀਂਹ ਪੱਥਰ ਰੱਖਣ ਦੀ ਗੱਲ ਕਰ ਰਹੇ, ਦਿੱਲੀ ਤੋਂ ਵਿਹਲੇ ਕਰ ਦਿੱਤੇ ਗਏ। ਜਦੋਂ ਕਿਸੇ ਬੰਦੇ ਦਾ ਰੁਜ਼ਗਾਰ ਖੁੱਸ ਜਾਂਦਾ ਹੈ, ਫਿਰ ਉਹ ਦੂਜੇ ਸੂਬਿਆਂ ਦੇ ਵਿੱਚ ਰੁਜ਼ਗਾਰ ਲੱਭਣ ਜਾਂਦਾ। ਇਸੇ ਤਰੀਕੇ ਦਾ ਰੁਜ਼ਗਾਰ ਲੱਭਣ ਵਾਸਤੇ ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ, ਸਤਿੰਦਰ ਜੈਨ, ਸਾਰੀ ਟੀਮ ਆ ਕੇ ਪੰਜਾਬ ਬੈਠ ਗਈ ਹੈ। ਪਹਿਲਾਂ ਹੀ ਪੰਜਾਬ ਦੇ ਖਜ਼ਾਨੇ ਨੂੰ ਲੁੱਟਿਆ ਜਾ ਰਿਹਾ, ਪੰਜਾਬ ਦੇ ਹੈਲੀਕਾਪਟਰਾਂ ਨੂੰ, ਪੰਜਾਬ ਦੇ ਹੋਰ ਜਿਹੜੇ ਇਨਕਮ ਦੇ ਸਰੋਤ ਹੈ ਉਹਨਾਂ ਨੂੰ। ਪੰਜਾਬ ਦੇ ਵਿੱਚ ਜਿਹੜਾ ਬਜਟ ਰੱਖਿਆ ਜਾਂਦਾ ਹੈ ਮੀਡੀਆ ਵਾਸਤੇ, ਉਹ ਮੀਡੀਆ ਪੰਜਾਬ ਦੇ ਉੱਤੇ ਵਰਤ ਲੈਣ ਤਾਂ ਵੀ ਕਿਤੇ ਸਬਰ ਕਰ ਲਿਆ ਜਾਊ, ਲੇਕਿਨ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਪੰਜਾਬ ਦੇ ਪੈਸੇ ਦੇ ਨਾਲ ਕਿਸ ਤਰੀਕੇ ਉੱਥੇ ਲੋਕਾਂ ਦੇ ਵਿੱਚ ਇੱਕ ਭਰਮਕ ਪ੍ਰਯਾਸ ਕਰਕੇ ਉੱਥੇ ਸਰਕਾਰਾਂ ਬਣਾਉਣ ਦਾ ਯਤਨ ਕਰਦੇ ਰਹੇ ਹੈ, ਇਹ ਸਾਰਿਆਂ ਦੇ ਸਾਹਮਣੇ ਹੈਗਾ। ਰਹੀ ਨੀਂਹ ਪੱਥਰਾਂ ਦੀ ਗੱਲ, ਮੈਂ ਤਿੰਨ ਦਿਨ ਪਹਿਲੇ ਦੇਖ ਰਿਹਾ ਸੀ ਇੱਕ ਸੋਸ਼ਲ ਮੀਡੀਆ ਤੇ ਬਠਿੰਡੇ 'ਚ ਫਾਈਵ ਸਟਾਰ ਹੋਟਲ ਦਾ ਨੀਂਹ ਪੱਥਰ ਅੱਜ ਤੋਂ ਸੋਲਾਂ ਸਾਲ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਰੱਖਿਆ ਸੀ। ਸੋਲਾਂ ਸਾਲ ਬਾਅਦ ਇੱਕ ਇੱਟ ਵੀ ਸੋਸ਼ਲ ਮੀਡੀਆ ਤੇ ਦਿਖਾਇਆ ਗਿਆ, ਇੱਕ ਇੱਟ ਵੀ ਉੱਥੇ ਨਹੀਂ ਲੱਗੀ। ਸੋ ਨੀਂਹ ਪੱਥਰ ਲਾਉਣ ਵਾਸਤੇ ਕੋਈ ਨਾ ਤਾਂ ਬਹੁਤੇ ਪੈਸੇ ਚਾਹੀਦੇ ਤੇ ਨਾ ਬਹੁਤੀ ਜਵਾਬਦੇਹੀ ਹੈ। ਜਵਾਬਦੇਹੀ ਇਸ ਗੱਲ ਦੀ ਹੈ ਵੀ ਜੋ ਤੁਸੀਂ ਕਹਿ ਕੇ ਆਏ ਸੀ ਤਿੰਨ ਸਾਲ ਪਹਿਲਾਂ, ਉਹਦੇ ਚੋਂ ਤੁਸੀਂ ਕੀ ਡਿਲੀਵਰ ਕੀਤਾ ਅੱਜ ਦੱਸਣ। ਮੈਂ ਜਿਸ ਜਗ੍ਹਾ ਤੇ ਤੁਸੀਂ ਖੜੇ ਹੋ, ਮੈਂ ਚੈਲੰਜ ਕਰਦਾ ਹਰਜੋਤ ਸਿੰਘ ਬੈਂਸ ਨੂੰ, ਜਿਹੜੇ ਇੱਥੋਂ ਦੇ ਵਿਧਾਇਕ ਹੈ ਤੇ ਮੰਤਰੀ ਹੈ ਸਰਕਾਰ ਦੇ ਵਿੱਚ, ਜੋ ਕਥਨੀ ਔਰ ਕਰਨੀ ਉਹਨਾਂ ਨੇ ਤਿੰਨ ਸਾਲ ਪਹਿਲਾਂ ਪੰਜਾਬ ਦੇ ਲੋਕਾਂ ਦੇ ਨਾਲ, ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਸੀ, ਖੁੱਲੇ ਪੰਡਾਲ ਦੇ ਵਿੱਚ ਆ ਜਾਣ, ਜਿੱਥੇ ਇਸ ਇਲਾਕੇ ਦੇ ਲੋਕ ਵੀ ਹੋਣ, ਰਾਜਨੀਤਿਕ ਪਾਰਟੀਆਂ ਦੇ ਲੋਕ ਵੀ ਹੋਣ, ਉਹ ਵੀ ਆਪਣੇ ਸਮਰਥਕਾਂ ਦੇ ਨਾਲ ਆਉਣ। ਬੜੇ ਪਿਆਰ ਦੇ ਨਾਲ ਅਸੀਂ ਸਵਾਲ ਪੁੱਛਾਂਗੇ ਵੀ ਜਿਹੜੇ ਜਿਹੜੇ ਤੁਸੀਂ ਵਾਅਦੇ ਕੀਤੇ ਸੀ, ਕੀ ਤੁਸੀਂ ਪੂਰੇ ਕਰ ਦਿੱਤੇ? ਕੱਲੇ ਨੀਂਹ ਪੱਥਰ ਲਾਉਣ ਦੇ ਨਾਲ, ਕੇਵਲ ਸਲੋਗਨ ਦੇਣ ਦੇ ਨਾਲ, ਕਿਉਂਕਿ ਮੈਂ ਤਾਂ ਦਿੱਲੀ ਰਿਹਾ, ਮੈਨੂੰ ਪਤਾ ਹੈ ਵੀ ਅਰਵਿੰਦ ਕੇਜਰੀਵਾਲ ਕੇਵਲ ਸਲੋਗਨ ਪਾਰਟੀ ਹੈ। ਨਵੇਂ ਨਵੇਂ ਸਲੋਗਨ ਲੱਭ ਕੇ, ਨਵੀਆਂ ਨਵੀਆਂ ਸਕੀਮਾਂ ਲੋਕਾਂ ਦੇ ਸਾਹਮਣੇ ਰੱਖ ਕੇ, ਕੇਵਲ ਇੱਕ ਲੋਕਾਂ ਨੂੰ ਗੁੰਮਰਾਹ ਕੁਨ ਪ੍ਰਚਾਰ ਕਰਕੇ ਸੱਤਾ ਹਥਿਆਉਣ ਦਾ ਉਹ ਕੰਮ ਕਰਦੇ ਆ, ਜਿਸ ਦੇ ਵਿੱਚ ਮੇਰਾ ਖਿਆਲ ਹੈ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਫਲ ਨਹੀਂ ਹੋਣਗੇ, ਕਿਉਂਕਿ ਪੰਜਾਬ ਦੇ ਬਹੁਤ ਸੂਝਵਾਨ ਲੋਕ ਜਿਹੜੇ ਹੈਗੇ ਆ, ਉਹਨਾਂ ਨੇ ਤਿੰਨ ਸਾਲ ਦੇ ਵਿੱਚ ਦੇਖ ਲਿਆ ਕਿ ਇਹਨਾਂ ਦੀ ਕਥਨੀ ਔਰ ਕਰਨੀ ਦੇ ਵਿੱਚ ਕਿੰਨਾ ਫਰਕ ਹੈ।
ਅ, ਬਾਠ ਸਾਹਿਬ, ਤੁਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਕਾਰੀ ਪ੍ਰਧਾਨ ਰਹੇ ਹੋ, ਕਿਸ ਤਰੀਕੇ ਨਾਲ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਆ ਅ, ਕਿਹਾ ਜਾ ਰਿਹਾ ਕਿ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ ਕਿ ਅ, ਭਰਤੀ ਜਿਹੜੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ, ਉਹਦੇ 'ਚ ਅ, ਕਮੇਟੀ ਗਠਿਤ ਵੀ ਕੀਤੀ ਗਈ ਸੀ। ਕਮੇਟੀ ਹੁਣ ਵੱਖਰੇ ਤੌਰ ਤੇ ਭਰਤੀ ਕਰ ਰਹੀ ਹੈ ਤੇ ਅਕਾਲੀ ਦਲ ਨੇ ਵੱਖਰੇ ਤੌਰ ਤੇ ਭਰਤੀ ਕੀਤੀ ਹੈ। ਕੱਲ੍ਹ ਅਕਾਲੀ ਦਲ ਨੇ ਇਕੱਠ ਕੀਤਾ ਨੂਰਪੁਰ ਬੇਦੀ ਵਿਖੇ ਆਪਣੇ ਡੈਲੀਗੇਟਾਂ ਦਾ, ਉਹ ਕਹਿੰਦੇ ਅਸੀਂ ਅ, ਅ, ਆਪਣੀ ਭਰਤੀ ਪੂਰੀ ਕਰ ਲਈ ਹੈ। ਦੂਜੇ ਪਾਸੇ ਜਿਹੜੀ ਅ, ਪ- ਪੰਜ ਮੈਂਬਰੀ ਕਮੇਟੀ ਆ, ਉਹ ਅੱਜ ਰੋਪੜ ਵਿਖੇ ਪਹੁੰਚੀ ਸੀ, ਉਹਨਾਂ ਵੱਲੋਂ ਜਿਹੜੀ ਉੱਥੇ ਅ, ਭਰਤੀ ਕੀਤੀ ਗਈ ਹੈ। ਕਿਸ ਤਰੀਕੇ ਨਾਲ ਦੇਖਦੇ ਹੋ ਕਿ ਅਲੱਗ-ਅਲੱਗ ਹੋ ਕੇ ਭਰਤੀ ਚੱਲ ਰਹੀ ਹੈ?
ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਦੇ ਤੇ ਮੈਂ ਕੋਈ ਜ਼ਿਆਦਾ ਤਾਂ ਨਹੀਂ ਕਹਿਣਾ ਚਾਹੁੰਦਾ, ਪਰ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ। ਜਿਸ ਤਰੀਕੇ ਦਾ ਮਾਹੌਲ ਪਿਛਲੇ ਕੁਝ ਦਿਨਾਂ ਤੋਂ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤਰੀਕੇ ਦਾ ਹੁੰਗਾਰਾ ਸ਼੍ਰੀ ਅਕਾਲ ਤਖਤ ਵੱਲੋਂ ਸਾਜੀ ਗਈ ਪੰਜ ਮੈਂਬਰੀ ਕਮੇਟੀ ਨੂੰ ਵੀ ਮਿਲ ਰਿਹਾ, ਮੈਂ ਕਹਿ ਸਕਦਾ ਬਰਾਬਰ ਦੀ ਟੱਕਰ ਹੈ। ਜਿਹੜੀ ਪੰਥਕ ਸ਼ਕਤੀ ਹੈ ਉਹ ਖੇਰੂ ਖੇਰੂ ਹੋ ਗਈ ਹੈ। ਚੰਗੀ ਗੱਲ ਇਹ ਹੋਊਗੀ ਕਿ ਜੇ ਜਿਹੜੀ ਪੰਥਕ ਸ਼ਕਤੀ ਹੈ ਉਹ ਇੱਕ ਝੰਡੇ ਥੱਲੇ ਇਕੱਠੀ ਹੋ ਜਾਵੇ, ਇਹਦੇ ਵਿੱਚ ਪੰਜਾਬ ਦਾ ਭਲਾ ਹੈ, ਕਿਉਂਕਿ ਪੰਜਾਬ ਦੀ ਪੰਥਕ ਪਾਰਟੀ ਹੈ, ਰੀਜਨਲ ਪਾਰਟੀ ਹੈ, ਪੰਜਾਬ ਦੇ ਹੱਕਾਂ ਦੇ ਵਾਸਤੇ ਲੜਨ ਵਾਲੀ ਪਾਰਟੀ ਹੈ, ਇਸ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਹੁਕਮਨਾਮਾ ਦੋ ਤਰੀਕ ਨੂੰ ਹੋਇਆ, ਉਹਨੂੰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਤੋਂ ਪਿਛਾਂਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਹਟਿਆ, ਜਿਸ ਕਰਕੇ ਇਸ ਤਰੀਕੇ ਦਾ ਮਾਹੌਲ ਬਣਿਆ। ਮੈਂ ਕੇਵਲ ਇਸ ਮੁੱਦੇ ਤੇ ਇੰਨਾ ਹੀ ਕਹਿਣਾ ਚਾਹਾਂਗਾ, ਲੋਕ ਚਾਹੁੰਦੇ ਆ, ਮੈਂ ਖੁਦ ਵੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਵੱਡੀ ਪੰਥਕ ਸ਼ਕਤੀ ਬਣ ਕੇ ਉੱਭਰੇ, ਲੇਕਿਨ ਉਹ ਤਾਂ ਉੱਭਰ ਸਕਦੀ ਹੈ ਜੇ ਆਪਣੀ ਆਪਣੀ ਧੌਣ ਚੋਂ ਕਿੱਲਾ ਕੱਢ ਕੇ ਦੋਨੋਂ ਧਿਰਾਂ ਸਿਰ ਜੋੜ ਕੇ। ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ, ਤਾਂ ਸਾਰੇ ਕਹਿੰਦੇ ਆ, ਲੇਕਿਨ ਪਹਿਰਾ ਕੋਈ ਨਹੀਂ ਦੇ ਰਿਹਾ। ਦੋਨੋਂ ਧਿਰਾਂ ਇਕੱਠੀਆਂ ਹੋਣ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ, ਦੋਨੋਂ ਉੱਥੇ ਨਤਮਸਤਕ ਹੋ ਕੇ ਜਿਹੜੇ ਆਪਣੇ ਗਿਲੇ ਸ਼ਿਕਵੇ ਉਹਨੂੰ ਦੂਰ ਕਰਕੇ ਇੱਕ ਪੰਥਕ ਸ਼ਕਤੀ ਬਣ ਕੇ ਉੱਭਰਨ। ਮੈਂ ਸਮਝਦਾ ਕਿ ਪੰਜਾਬ ਦੇ ਲੋਕ ਔਰ ਬਾਕੀ ਰਾਜਨੀਤਿਕ ਪਾਰਟੀਆਂ ਵੀ ਇਸ ਗੱਲ ਨੂੰ ਪਸੰਦ ਕਰਨਗੀਆਂ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਕੁਲਵੰਤ ਸਿੰਘ ਜੀ ਬਾਠ, ਜਿਨ੍ਹਾਂ ਨੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕੀਤੀ ਹੈ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਅਨੰਦਪੁਰ ਸਾਹਿਬ।